ਅਸੀਂ ਮਿਹਨਤਾਂ ਕਰੀਆਂ, ਮਿੰਨਤਾਂ ਨਹੀਂ ਕਰੀਆਂ। ਐਵੇਂ ਸਾਡੇ ਤੇ ਲੱਗਿਆ ਨਾ ਕਰੋ। ਜੇ ਸਾਹਮਣੇ ਆ ਕੇ ਬੋਲਣ ਦੀ ਔਕਾਤ ਨਹੀਂ, ਫਿਰ ਕਮੈਂਟਾਂ 'ਚ ਖਰ ਕੱਢਿਆ ਨਾ ਕਰੋ, ਕਿਉਂਕਿ ਖੁਦ ਦੀ ਪੀੜ੍ਹੀ ਥੱਲੇ ਵੀ ਝਾਤ ਮਾਰ ਲਓ। ਸਾਡੇ ਤੇ ਇੰਨਾ ਧਿਆਨ ਧਰਿਆ ਨਾ ਕਰੋ। ਹੇਟਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਰੀਸ ਕਰ ਲਓ, ਸੜਿਆ ਨਾ ਕਰੋ।
ਨੱਚਣਾ ਕਦੋਂ ਤੋਂ ਮਿਹਨਤ ਹੋ ਗਈ? ਜਨਾਨੀਆਂ ਨੂੰ ਸੋਸ਼ਲ ਮੀਡੀਆ ਤੇ ਦਿਖਾ ਕੇ ਪੈਸਾ ਕਮਾਉਣਾ ਕਦੋਂ ਤੋਂ ਮਿਹਨਤ ਹੋ ਗਈ? ਪਹਿਲੀ ਗੱਲ ਤਾਂ ਕਾਲੋ ਤੂੰ ਆਪ ਮੱਚੀ ਪਈ ਆ, ਦੂਜਿਆਂ ਨੂੰ ਹੀ ਮੱਤਾਂ ਦਿੰਦੇ ਜਾਣ ਕੇ।
ਤੇ ਅੱਜ ਆਪਾਂ ਲਵਾਉਣਾ ਸੀਗਾ ਜੀ ਵਾਈਫਾਈ ਤੇ ਕਾਫੀ ਤੇ ਆਪਣਾ ਕਨੈਕਸ਼ਨ ਭਾਈ ਨੇ ਇੱਥੋਂ ਕਰਕੇ ਹਨਾ ਆਪਣੀ ਆ ਜਾਂਦੀ ਉੱਪਰ।
ਅੱਜ ਦੀਪ ਜੀ ਨੇ ਕੀਤੀ ਹੈ ਸ਼ੁਰੂਆਤ ਵਲੌਗ ਬਣਾਉਣ ਦੀ। ਡੰਗਰ ਕਿਸੇ ਥਾਂ ਦਾ ਰੋਜ਼ ਹੀ ਇੱਥੇ ਆ ਜਾਂਦਾ ਹੈ। ਪਤਾ ਇਹਨੂੰ ਕੰਮ ਕੋਈ ਧੰਦਾ ਹੈ ਨਹੀਂ ਆ, ਮਤਲਬ ਕਿ ਆਪਣੇ ਘਰਦਿਆਂ ਨੂੰ ਦਿਖਾਉਂਦਾ ਨਹੀਂ ਆ। ਸਾਰਾ ਦਿਨ ਇਹਨਾਂ ਦੇ ਅੱਗੇ ਪਿੱਛੇ ਤੁਰਿਆ ਫਿਰਦਾ, ਇਹਨਾਂ ਦੀ ਗੁਲਾਮੀ ਕਰਦਾ ਰਹਿੰਦਾ, ਇਹਨਾਂ ਦੇ ਘਰ ਦੇ ਕੰਮ ਕਰਦਾ ਰਹਿੰਦਾ। ਆਪਦੇ ਘਰੇ ਭਾਵੇਂ ਤੂੰ ਕੋਈ ਕੰਮ ਨਾ ਕੀਤਾ ਹੋਵੇ। ਹੱਦ ਹੋਈ ਪਈ ਯਾਰ, ਇਹਨਾਂ ਦਾ ਕੋਈ ਹਾਲ ਹੀ ਨਹੀਂਗਾ। ਹਰੇਕ ਪ੍ਰੋਗਰਾਮ ਤੇ ਹਰੇਕ ਕੰਮ ਦੇ ਉੱਤੇ ਨਾਲ ਨਾਲ ਤੁਰਿਆ ਫਿਰਦਾ ਡੰਗਰ ਜਿਹਾ।
ਤੇ ਭਾਜੀ ਨੇ ਮਸ਼ੀਨ ਮਸ਼ੂਨ ਆਪਦੀ ਸੈੱਟ ਕਰ ਲਈ ਤੇ ਬਾਕੀ ਆਪਾਂ ਦੇਣੇ ਕਿੱਥੇ ਲਵਾਉਣੇ।
ਇਹਨੂੰ ਕਹਿੰਦੇ ਜੇ ਗਰੀਬ। ਹਾਲੀ ਕਹਿੰਦੇ ਅਸੀਂ ਗਰੀਬ ਆ, ਮਤਲਬ ਕਿ ਵਾਈਫਾਈ ਲਵਾ ਲਿਆ ਏ ਤੇ ਬਾਥਰੂਮਾਂ ਦੀ ਗੇਟ ਨਹੀਂ ਇੱਥੋਂ ਲਵਾਏ ਗਏ। ਇੰਨੀ ਗਰਮੀ ਦੇ ਵਿੱਚ ਜਾ ਕੇ ਕਿਸੇ ਦੇ ਘਰੇ ਜੇ ਬੈਠ ਜੇ ਤੇ ਇੱਕ ਇਨਵੈਟਰ ਲੈ ਕੇ ਆਓ। ਹਾਂ, ਵਾਈਫਾਈ ਲਵਾ ਲਿਆ ਤੇ ਜਿਹੜੀਆਂ ਦੋ ਮੇਨ ਕੰਮ ਦੀਆਂ ਚੀਜ਼ਾਂ ਉਹ ਤੇ ਲਵਾ ਲਓ। ਡੰਗਰ ਕਿਸੇ ਥਾਂ ਦੇ, ਫਿਰ ਕਹਿ ਦਿੰਦੇ ਸਾਨੂੰ ਲੋਕੀ ਮਾੜਾ ਬੋਲਦੇ ਆ। ਹੱਦ ਹੋਈ ਪਈ ਇਹਨਾਂ ਵਾਲੀ, ਪਤਾ ਨਹੀਂ ਕੀ ਕਰਦੇ ਰਹਿੰਦੇ ਸਾਰਾ ਦਿਨ ਡੰਗਰ ਜੇ।
ਆ ਬੈਠਾ ਵੱਡੇ ਵਾਲਾ ਮੁੰਡਾ, ਉਹ ਦਿਸਿਆ ਨੀ ਨੇਰੇ ਚ ਕਦੋਂ।
ਉਹ ਤਾਂ ਫਿਰ ਵੀ ਦਿਖਣ ਦੀ ਡੰਗਰਾ, ਤੂੰ ਆਪਣੀ ਸੋਚ, ਆਪਣੀ ਦੀ ਪਰਵਾਹ ਕਰ। ਸੋਨੂ ਕੌਰ ਦੀ ਉਹਨੇ ਨਹੀਂ ਦਿਖਣਾ, ਉਹਨੂੰ ਤਾਂ ਫਲੈਸ਼ ਫਲੂਸ਼ ਪੂਰੀ ਮਾਰ ਕੇ ਰੱਖਿਆ ਕਰ, ਚਾਨਣ ਚੂਨਣ ਚੰਗਾ ਪੂਰਾ ਰੱਖਿਆ, ਚਿੱਟਾ ਚੁੱਟਾ ਸੂਟ ਪਵਾਇਆ ਨਾ, ਫਿਰ ਜਾ ਕੇ ਦਿਖਿਆ ਕਰਨੀ ਆ। ਉਹਦੀ ਨਾ ਟੈਨਸ਼ਨ ਲੈ, ਉਹਦੀ ਭੈਣ ਤਾਂ ਫਿਰ ਵੀ ਦਿਖਣ ਡਈ ਆ, ਡੰਗਰ ਜਿਹਾ।
ਸਾਡਾ ਬਰਥਡੇ ਬॉय ਤਾਂ ਡਰਦਾ ਬਈ। ਉਹ ਤਾਂ ਟੋਪੀ ਇੰਨੀ ਸੋਹਣੀ ਲੈ ਕੇ ਆਇਆ। ਹੂੰ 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 ਹੁਣ ਐ ਪਤਾ ਨਹੀਂ ਕੀ ਧਰਤਾ ਮੇਰੇ ਸਿਰ ਤੇ ਹਨਾ। ਇਹ ਤਾਂ ਹੌਲੀ ਕਿਤੇ ਧਰਨੀ ਪਿੱਛੇ ਦੀ ਨਾ ਹੌਲੀ ਕਿਤੇ।
ਯਾਰ ਪਤਾ ਨਹੀਂ ਕਿਵੇਂ ਦੀਆਂ ਵਾ, ਉਹ ਜਵਾਕ ਨੂੰ ਐਵੇਂ ਫਾਲਤੂ ਪਰੇਸ਼ਾਨ ਕਰਨ ਦਈਆਂ ਹਨਾ। ਕੀ ਉਹਦੇ ਤੋਂ ਤੁਸੀਂ ਲੈਣਾ ਗਰੀਬ ਤੋਂ? ਹੱਦ ਹੋਈ ਪਈ ਤੁਹਾਡੇ ਵਾਲੀ। ਇੱਕ ਉਹਦੇ ਵਿਚਾਰੇ ਦੇ ਨਿਆਣੇ ਦੀ ਅੱਖਾਂ ਦੇ ਵਿੱਚ ਸੁਰਮਾ ਵੇਖੋ ਇਹਨਾਂ ਨੇ ਕਿੰਨਾ ਪਾਇਆ। ਮੈਨੂੰ ਲੱਗਦਾ ਸਾਰਾ ਸੁਰਮੇ ਵਾਲਾ ਜਿਹੜਾ ਟਰੱਕ ਸੀ ਨਾ, ਇਹਦੀ ਅੱਖਾਂ 'ਚ ਵਿਚਾਰੇ ਦੇ 'ਚ ਪਲਟ ਗਿਆ। ਹੱਦ ਹੋਈ ਪਈ, ਕੀ ਕਰਦੀਆਂ ਰਹਿੰਦੀਆਂ ਜੇ ਸਾਰਾ ਦਿਨ।
ਇਹ ਝਾਕੀ ਕਿਵੇਂ ਜਾਂਦਾ ਬੁਲਬੁਲਿਆਂ ਵੱਲ, ਡਰੀ ਜਾਂਦਾ। ਉਹ ਦੇਖੀ, ਡਰੀ ਜਾਂਦਾ। ਓਏ।
ਸਹੀ ਗੱਲ ਆ, ਬੱਚਾ ਡਰਨ ਦਿਆ ਵਾ, ਪਰ ਬੁਲਬੁਲਿਆਂ ਤੋਂ ਨਹੀਂ ਡਰਨ ਦਿਆ, ਤੁਹਾਡੀ ਸ਼ਕਲ ਦੇਖ ਕੇ ਡਰਨ ਦਿਆ।
ਮੇਰੇ ਘਰ ਵਾਲੇ ਵਿਚਾਰੇ ਨੇ ਖੁੰਡੇ ਤੇ ਲਾਇਆ ਪਿਆ। ਦੇਖ ਨਹੀਂ ਆਏ ਨਹੀਂ ਚੰਦਰ ਕੋ ਸ਼ਰਮ ਨਹੀਂ ਆਉਂਦੀ ਸਾਨੂੰ। ਬਸ ਬਾਈ, ਬਹੁਤ ਆ ਇੰਨਾ ਕੋਲ।
ਮੈਂ ਜਾਨੀ।
ਸਹੀ ਗੱਲ ਆ, ਸ਼ਰਮ ਸ਼ੁਰਮ ਤੁਹਾਡੇ ਕਿਸੇ ਨੂੰ ਵੀ ਨਹੀਂ ਹੈਗੀ। ਜੇ ਸ਼ਰਮ ਹੁੰਦੀ ਨਾ ਤੇ ਹੋ ਸਕਦਾ ਕਿ ਤੁਹਾਡੇ 'ਚ ਕੁਛ ਸੁਧਾਰ ਆਇਆ ਹੁੰਦਾ। ਇਹ ਤੇ ਗੱਲ ਸਹੀ ਹੈ, ਸ਼ਰਮ ਨਹੀਂ ਹੈਗੀ। ਉਹ ਜਿਹਾ ਉਹ ਸੁੱਡਲ ਆ ਕਿ ਦੱਸ ਤੂੰ ਮਤਲਬ ਘਰੇ ਵੀ ਨਹੀਂ ਟਿਕਦਾ, ਉੱਥੇ ਵੀ ਚਟਣੀਆਂ ਕੁੱਟੀ ਜਾਣਾ, ਇੱਥੇ ਵੀ ਚਟਣੀਆਂ ਕੁੱਟੀ ਜਾਣਾ। ਡੰਗਰ ਕੈ ਥਾਂ ਦਾ, ਆਪ ਵਲੌਗ ਬਣਾਈ ਜਾਂਦੀ ਆ, ਉਹਨੂੰ ਚਟਨੀ ਕੁੱਟਣ ਲਾਇਆ ਵਾ। ਉਹੋ ਜਿਹਾ ਉਹ ਆ ਸੁੱਡਲਾ, ਸਗੋਂ ਜਵਾਈ ਭਾਈ ਵਾਲਾ ਰੋਹਬ ਰੱਖ, ਤੂੰ ਇੱਥੇ ਵੀ ਚਟਣੀਆਂ ਕੁੱਟਣ ਲੱਗਾ ਡੰਗਰ।
ਚੱਲ ਬਾਈ ਮਾਰ ਫੂਕ। ਭਰਾਵਾ ਚੱਲਦੇ ਨਹੀਂ ਆ, ਚੱਲ।
ਨਹੀਂ, ਫੇਰ ਕਹਿੰਦੇ ਲੋਕੀ ਸਾਨੂੰ ਗਲਤ ਬੋਲਦੇ ਆ। ਤੇ ਹੁਣ ਤੁਸੀਂ ਇਹਦੀਆਂ ਹਰਕਤਾਂ ਹੀ ਵੇਖ ਲਓ ਕੀ ਕਰਦੇ ਆ। ਉਹ ਜੋ ਸਪਰੇਅ ਆ, ਜੋ ਵੀ ਸੈਲੀਬ੍ਰੇਟ ਕਰਨਾ ਹੈ ਤੁਸੀਂ ਬਾਅਦ ਵਿੱਚ ਕਰ ਲਿਓ, ਪਹਿਲਾਂ ਕੇਕ ਕੂਕ ਕੱਟ ਲਓ, ਹਨਾ। ਪਰ ਨਹੀਂ, ਪਹਿਲਾਂ ਉਹ ਜੋ ਵੀ ਔਂਤਰਾ ਮਟੀਰੀਅਲ ਸਾਰਾ ਉੱਪਰ ਪਾ ਦਿੱਤਾ, ਕੇਕ ਨੂੰ ਵੀ ਖਰਾਬ ਕਰ ਦਿੱਤਾ। ਪਹਿਲਾਂ ਕੇਕ ਖਾ ਲਓ। ਹੱਦ ਹੋਈ ਪਈ ਹੈ, ਸਾਰਾ ਕੇਕ ਦਾ ਸੱਤਿਆਨਾਸ਼ ਕਰਕੇ ਰੱਖਤਾ ਡੰਗਰਾਂ ਨੇ ਕਿ ਥਾਂ ਦਿਆਂ ਨੇ। ਕੀ ਕਰਦੇ ਰਹਿੰਦੇ ਸਾਰਾ ਦਿਨ? ਇੰਨੀਆਂ ਚੀਕਾਂ, ਇੰਨਾ ਰੌਲਾ ਰੱਪਾ, ਓ ਹੋ ਹੋ। ਆਂਢ ਗੁਆਂਢ ਕਿਵੇਂ ਇਹਨਾਂ ਦੇ ਰਹਿੰਦਾ ਹੋਊਗਾ, ਉਹ ਵੀ ਪਛਤਾਉਂਦੇ ਹੋਣੇ ਆ ਕਿ ਕਿੰਨਾ ਲਾਗੇ ਅਸੀਂ ਘਰ ਬਣਾ ਲਿਆ।
चुप हो जा, सातवीं फेल, चुप, एक शब्द नहीं बोलेगी।
ਯਾਰ, ਕਿੰਨਾ ਰੌਲਾ ਰੱਪਾ ਪਾਇਆ ਇਹਨਾਂ ਨੇ, ਕਿੰਨੀ ਖੱਪ ਪਾਈ ਆ ਨਾ, ਹੁਣ ਬੰਦਾ ਕੀ ਕਵੇ ਇਹਨਾਂ ਨੂੰ। ਫੇਰ ਲੋਕੀ ਇੱਥੇ ਆਣ ਕੇ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਮਾੜਾ ਕਿਉਂ ਬੋਲਦੇ ਆ। ਹਰਕਤਾਂ ਦੇਖ ਲਓ ਇਹਨਾਂ ਦੀਆਂ। ਇਹਨਾਂ ਦੇ ਜਿੰਨੇ ਵੀ ਜਾ ਕੇ ਇਹਨਾਂ ਦਾ ਵਲੌਗ ਦੇਖੋਗੇ, ਸਾਰੇ ਕਮੈਂਟ ਵਿੱਚ ਇਹਨਾਂ ਲੋਕੀ ਗਾਲਾਂ ਹੀ ਕੱਢਦੇ ਆ। ਕੋਈ ਹੋਊਗਾ ਜਿਹੜਾ ਇਹਨਾਂ ਨੂੰ ਵਧੀਆ ਬੋਲਦਾ ਹੋਊ, ਬਾਕੀ ਸਾਰੇ ਇਹਨਾਂ ਨੂੰ ਗਲਤ ਹੀ ਬੋਲਦੇ ਆ, ਠੀਕ ਆ ਨਾ? ਫਿਰ ਇਹ ਰਿਪਲਾਈ ਦੇਣ ਆ ਜਾਂਦੇ ਲੋਕਾਂ ਨੂੰ। ਦੂਸਰੀ ਗੱਲ, ਉਹ ਭੋਰਾ ਜਿੰਨਾ ਛੋਟਾ ਜਵਾਕ ਆ, ਉਹਨੂੰ ਵੀ ਡਰਾ ਕੇ ਰੱਖਤਾ ਡੰਗਰਾਂ ਨੇ। ਹੱਦ ਹੋਈ ਪਈ ਇਹਨਾਂ ਵਾਲੀ, ਕੀ ਕਰਦੇ ਰਹਿੰਦੇ ਆ ਸਾਰਾ ਦਿਨ ਇਹ।
ਧੱਕਾ ਕਰੀ ਜਾਂਦੇ ਆ ਭਾਜੀ, ਧੱਕਾ ਕਰੀ ਜਾਂਦੇ, ਦੇਖ ਲਓ ਭਾਜੀ, ਧੱਕਾ ਕਰੀ ਜਾਂਦੇ, ਕਿੱਦਾਂ ਕਰਦੇ।
ਧੱਕਾ ਤਾਂ ਤੁਸੀਂ ਕਰਦੇ ਜੇ ਸਾਡੇ ਨਾਲ। ਕੀ ਕੁਛ ਵੀਡੀਓ ਦੇ ਵਿੱਚ ਲੈ ਕੇ ਆ ਜਾਂਦੇ ਜਿਹੜਾ ਸਾਨੂੰ ਦੇਖਣਾ ਪੈਂਦਾ, ਮਜਬੂਰ ਹੋ ਕੇ ਸਾਨੂੰ ਦੇਖਣਾ ਪੈਂਦਾ, ਮਨ ਮਾਰ ਕੇ ਸਾਨੂੰ ਦੇਖਣਾ ਪੈਂਦਾ ਹੈ। ਕੀ ਕਰਦੇ ਰਹਿੰਦੇ ਤੁਸੀਂ ਸਾਰਾ ਦਿਨ? ਫੇਰ ਤੁਸੀਂ ਲੋਕਾਂ ਨੂੰ ਆਣ ਕੇ ਇੱਥੇ ਕਹਿੰਦੇ ਸਾਨੂੰ ਲੋਕੀ ਮਾੜਾ ਬੋਲਦੇ, ਸਾਡੀ ਵੀਡੀਓ ਵਿੱਚ ਗਲਤ ਕੀ ਹੁੰਦਾ? ਇਹੀ ਗਲਤ ਹੁੰਦਾ ਹੈ। ਹੁਣ ਆਹ ਹਰਕਤਾਂ ਵੇਖੋ ਕਿਵੇਂ ਕਰਨ ਦਾ ਜੇ ਡੰਗਰ ਦੇ ਥਾਂ ਦੇ, ਗੁਬਾਰੇ ਭੰਨੀ ਜਾਂਦੇ, ਹੋਰ ਇਹਨਾਂ ਨੂੰ ਕੋਈ ਕੰਮ ਧੰਦਾ ਹੈ ਨਹੀਂ।
ਖਾ ਲਾ, ਮੈਨੂੰ ਪਤਾ ਤੈਨੂੰ ਨੀਂਦ ਆਉਂਦੀ, ਖਾ ਲਾ।
ਉਹ ਕਿਹੜਾ ਹੁੰਦਾ, ਪਤਾ ਨਹੀਂ ਕਿਹੜਾ ਹੁੰਦਾ। ਏ ਏ ਏ ਕੱਲੀ ਉਹ ਦੇਖੀ। ਉਰੇ ਕਰ ਤੇਰੇ ਗੰਦਿਆ ਖਿਲਾਰਤਾ ਬੰਦਾ ਪੰਜਾਬ ਕਿਹੜਾ ਓਏ ਮੰਮੀ ਕੇ ਵਾਸਤੇ ਪਾ ਦੇ। ਕਹਿੰਦੇ ਅੜੀ ਆਈ ਤੇ ਆਇਆ ਹੋਇਆ, ਕਹਿੰਦੇ ਦੇਖੋ ਆਈ ਤੇ ਆਇਆ ਹੋਇਆ, ਚੁੱਪ ਕਰਕੇ ਆਈ ਤੇ ਆਇਆ ਹੋਇਆ, ਕਹਿੰਦੇ ਚੁੱਪ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਚੰਗਾ ਭਲਾ ਕੇਕ ਸੀ, ਉਹਦਾ ਵਿਚਾਰੇ ਦਾ ਇਹਨਾਂ ਨੇ ਸ਼ਰੇਆਮ ਕਤਲ ਕੀਤਾ। ਇੰਨਾ ਭੈੜਾ ਕਤਲ ਕੀਤਾ ਨਾ, ਵੇਖ ਕੇ ਹੋਰ ਜਿਹਾ ਤਰ੍ਹਾਂ ਅਜੀਬ ਜਿਹਾ ਲੱਗੀ ਜਾਂਦੇ ਆ। ਹੁਣ ਜਦੋਂ ਕਿਤੇ ਅਸੀਂ ਕੇਕ ਕੱਟਿਆ, ਮੈਨੂੰ ਤੇ ਇਹਨਾਂ ਦੀ ਯਾਦ ਆਉਣੀ ਆਉਣੀ ਆ। ਦਿਲ ਨਹੀਂ ਕਰਨਾ ਖਾਣ ਵਾਸਤੇ ਕਿ ਇਹ ਕੀ ਕਰਦੇ ਰਹਿੰਦੇ ਸਾਰਾ ਦਿਨ। ਜਦੋਂ ਤੁਸੀਂ ਕੇਕ ਕੱਟਿਆ ਏ, ਕੋਈ ਭਾਂਡਾ ਕੌਲੀ ਰੱਖੋ, ਉਹਦੇ ਵਿੱਚ ਪਾ ਕੇ ਖਾ ਲਓ। ਉਂਗਲਾਂ ਨਾਲ ਖਾਣ ਦਾ ਹੱਦ ਹੋਈ ਪਈ, ਹੱਥ ਤੇ ਰੱਖ ਰੱਖ ਕੇ ਖਾਣ ਦਾ ਕਰਤਾ ਨਾ ਫਿਰ ਉਹੀ ਕੰਮ। ਉਹ ਜਿਹੜੀ ਦੂਜੀ ਆ, ਕੀ ਉਹਨੂੰ ਕਹਿੰਦੇ, ਭੂਰੋ, ਭੂਰੋ ਵੀ ਲੈ ਕੇ ਆਪਦਾ ਪੀਸ ਜਿਹਾ ਤੇ ਸਾਈਡ ਤੇ ਹੋ ਗਈ ਆ ਡੰਗਰ।
ਆਹ ਦੇਖੋ ਜੀ, ਵੇਟਰ ਜਾਂਦਾ। ਹਾਏ, ਬੇਇੱਜ਼ਤੀ ਕਰਤੀ ਦੀਪ ਦੀ, ਬੇਇੱਜ਼ਤੀ ਕਰਤੀ।
ਅਗਲਾ ਨੇ ਤੈਨੂੰ ਵੇਟਰ ਕਿਹਾ ਏ ਕਿ ਸਾਡਾ ਕੰਮ ਕਰਨ ਵਾਲਾ ਬੰਦਾ ਏ, ਜਿਹੜਾ ਤੂੰ ਮੂੰਹ ਚੁੱਕ ਕੇ ਤੀਜੇ ਕੁ ਦਿਨ ਇੱਥੇ ਆ ਜਾਂਦਾ ਏ। ਤੀਜੇ ਕੁ ਦਿਨ ਨਹੀਂ, ਮੈਨੂੰ ਲੱਗਦਾ ਰੋਜ਼ ਹੀ ਆ ਜਾਂਦਾ। ਇਹ ਦਿਨ ਰਾਤ 24 ਘੰਟੇ ਇੱਥੇ ਹੀ ਰਹਿੰਦਾ। ਇਹ ਮੈਨੂੰ ਨਹੀਂ ਲੱਗਦਾ ਇਹ ਆਪਦੇ ਘਰੇ ਜਾਂਦਾ ਹੋਊਗਾ। ਵਿਆਹ ਤੋਂ ਬਾਅਦ ਭਾਵੇਂ ਕੋਈ ਇਹ ਘਰ ਦਾ ਸਹੁਰਿਆਂ ਦੇ ਘਰੇ ਕੰਮ ਕਰੇ ਚਾਹੇ ਨਾ ਕਰੇ, ਹੁਣ ਵੇਖ ਕਿੱਡੀ ਛੇਤੀ ਕਰਦੇ ਆ ਫੇਮਸ ਹੋਣ ਵਾਸਤੇ। ਡੰਗਰ ਕਹਿ ਥਾਂ ਦਾ। ਤੇ ਉਹਨੇ ਰੱਜ ਕੇ ਬੇਇੱਜ਼ਤੀ ਕੀਤੀ ਤੇ ਇਹ ਮਾਸਾ ਨਹੀਂ ਬੋਲਿਆ। ਪਤਾ ਏ ਕਿ ਮੈਂ ਹੈਗਾ ਹੀ ਇਹਨਾਂ ਲੱਛਣਾਂ ਦੇ ਕਾਬਲ ਆ, ਡੰਗਰ ਜੇ।
ਉਹਨਾਂ ਦੇ ਨਾਲ ਸਾਂਝੀਆਂ ਕਰਾਂਗੇ ਤੇ ਪਰ ਤੁਹਾਨੂੰ ਪੁੱਛਾਂਗੇ ਇਸ ਲਾਈਨ ਦੇ ਵਿੱਚ ਤੁਸੀਂ ਕਿੱਦਾਂ ਆਏ ਤੇ ਕੀ।
ਹਾਂਜੀ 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 ਹਾਂਜੀ।
ਲੈਣ ਦੇ ਵਿੱਚ ਇਹਨਾਂ ਕਿਹੜਾ ਕੋਈ ਵਧੀਆ ਬਹਾਦਰੀ ਦਾ ਕੰਮ ਕਰਕੇ ਆਏ ਆ, ਰੀਲਾਂ ਤੇ ਨੱਚ ਨੱਚ ਕੇ ਹੀ ਆਏ ਆ। ਤੂੰ ਹੀ ਕਿਹੋ ਜਿਹੇ ਸਵਾਲ ਪੁੱਛਣ ਦਿਆ ਵਾ, ਉਹੋ ਜਿਹਾ ਤੂੰ ਆ ਜਿਹੜਾ podcast ਕਰਨ ਵਾਸਤੇ ਇਹਨਾਂ ਦਾ ਆ ਗਿਆ। ਨਵੇਂ ਤੋਂ ਨਵੇਂ ਸ਼ੁਰੂ ਹੋਈ ਜਾਂਦੇ ਇੰਟਰਵਿਊ ਵਾਲੇ ਵੀ। ਕੋਈ ਚੰਗੇ ਬੰਦੇ ਦਾ, ਤੁਹਾਨੂੰ ਪਹਿਲਾਂ ਵੀ ਬੜਿਆਂ ਲੋਕਾਂ ਨੇ ਕਿਹਾ ਚੰਗੇ ਬੰਦੇ ਦਾ ਇੰਟਰਵਿਊ ਲਿਆ ਕਰੋ, ਉਹਨਾਂ ਦੇ ਨਾ ਲਿਆ ਕਰੋ ਇੰਟਰਵਿਊ ਜਿਹੜੇ ਰੀਲਾਂ ਤੇ ਨੱਚਦੇ ਆ, ਕਿ ਤੁਹਾਨੂੰ ਇਹ ਦੱਸਦੇ ਹੋਣਗੇ ਨਾ ਕਿ ਲੱਕ ਕਿਵੇਂ ਹਿਲਾਉਣਾ, ਕਿਹੜੇ ਗਾਣੇ ਤੇ ਨੱਚਣਾ। ਕੋਈ ਜਿਹੜੇ ਦੁਨੀਆ ਤੇ ਇੰਨੇ ਵਧੀਆ ਵਧੀਆ ਕੰਮ ਕਰਦੇ ਆ, ਉਹਨਾਂ ਦੀਆਂ ਇੰਟਰਵਿਊ ਲਿਆ ਕਰੋ, ਇਹਨਾਂ ਦੀਆਂ ਨਾ ਲਿਆ ਕਰੋ ਡੰਗਰੋ।
ਕੀਤੀ ਸੀਗੀ।
ਠੀਕ ਹੈ।
ਹਾਂਜੀ, ਉਦੋਂ ਮੈਂ ਆਪਣੀ ਸਿਸਟਰ ਨਾਲ ਵੀਡੀਓ ਬਣਾਉਂਦਾ ਹੁੰਦਾ ਸੀ।
ਠੀਕ ਹੈ ਜੀ।
ਤੇ ਆਪਣੀ ਸਿਸਟਰ ਨਾਲ ਵੀਡੀਓ ਬਣਾਉਣੀਆਂ ਕਰਨੀਆਂ ਤੇ ਕਈ ਪਿੰਡ 'ਚ ਕਹਿੰਦੇ ਸੀਗੇ ਵੀ ਆਪਣੀ ਸਿਸਟਰ ਨਾਲ ਹੀ ਲੱਗਿਆ ਹੋਇਆ ਵੀਡੀਓ ਬਣਾਉਣਾ।
ਹਾਂ, ਬਹੁਤ ਇਹ ਜਿਹੀਆਂ ਗੱਲਾਂ ਹੁੰਦੀਆਂ ਕਿ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਬ੍ਰਦਰ ਸਿਸਟਰ ਆ, ਪਰ ਉਹਨਾਂ ਦੇ ਜਿਹੜੇ ਨੈਗੇਟਿਵ ਕਮੈਂਟ ਹੁੰਦੇ ਹੈਗੇ, ਉਹ ਬਹੁਤ ਬੰਦੇ ਨੂੰ ਜਿਹੜਾ ਤੋੜ ਕੇ ਰੱਖ ਦਿੰਦੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਆ ਜਿਹੜਾ ਇੰਟਰਵਿਊ ਲੈਣ ਵਾਸਤੇ ਆਇਆ ਏ, ਉਹ ਆਪ ਹੀ ਪੁੱਛੀ ਜਾਂਦਾ, ਆਪ ਹੀ ਦੱਸੀ ਜਾਂਦਾ। ਉਹ ਉਹਨਾਂ ਨੂੰ ਤਾਂ ਬੋਲ ਲੈਣ ਦੇ ਜਿਨ੍ਹਾਂ ਦੀ ਤੂੰ ਇੰਟਰਵਿਊ ਲੈਣ ਵਾਸਤੇ ਆਇਆ, ਉਹਨਾਂ ਨੂੰ ਤਾਂ ਬੋਲ ਲੈਣ ਦੇ। ਇਹ ਲੋਕੀ ਨੈਗੇਟਿਵ ਬੋਲਦੇ, ਲੋਕਾਂ ਨੇ ਤਾਂ ਨੈਗੇਟਿਵ ਕਮੈਂਟ ਕਰਨੇ ਹੀ, ਲੋਕਾਂ ਨੇ ਤਾਂ ਬੋਲਣਾ ਹੀ ਆ, ਪਿੰਡ ਦੇ ਲੋਕਾਂ ਨੇ ਵੀ ਬੋਲਣਾ ਹੀ ਆ। ਜਦੋਂ ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਨਾਲ ਨਚਾਉਂਦੇ ਜੇ ਤੇ ਫਿਰ ਲੋਕਾਂ ਨੇ ਤਾਂ ਬੋਲਣਾ ਹੀ ਆ। ਆਪਣੀ ਗਲਤੀ ਨਾ ਕਦੀ ਮੰਨਿਓ, ਹਮੇਸ਼ਾ ਅਗਲੇ ਦੀ ਗਲਤੀ ਮੰਨਿਓ ਕਿ ਸਾਨੂੰ ਲੋਕੀ ਬੈਡ ਕਮੈਂਟ ਕਰਦੇ ਆ।
ਬਣਾਉਂਦੇ ਸੀਗੇ। ਅਜੇ ਮੈਂ ਜਿੱਦਾਂ ਅੱਜ ਫੋਨ ਲਿਆ, ਉਸ ਤੋਂ ਅਗਲੇ ਦਿਨ ਮਤਲਬ ਕਿ ਟਿਕਟੌਕ ਬੰਦ ਹੋ ਗਿਆ। ਸੈਮਸੰਗ ਦਾ J7 ਲਿਆ ਸੀਗਾ ਤੇ ਉਸ ਤੋਂ ਅਗਲੇ ਦਿਨ ਹੀ ਅਗਲੇ ਦਿਨ ਹਾਂਜੀ ਹਾਂਜੀ।
ਫਿਰ ਤਾਂ ਓਕੇ। ਜਿਸ ਦਿਨ ਤੁਸੀਂ ਫੋਨ ਲੈਤਾ ਤੇ ਅਗਲੇ ਦਿਨ ਟਿਕਟੌਕ ਹੈ ਜਿਹੜੀ ਉਹ ਬੰਦ ਹੋ ਗਈ। ਫਿਰ ਉਹ ਤੋਂ ਬਾਅਦ ਤੁਸੀਂ ਫਿਰ ਜਾਰੀ ਰੱਖਿਆ ਕਿੱਦਾਂ ਫਿਰ?
ਉਸ ਤੋਂ ਬਾਅਦ ਇੱਕ ਵਾਰੀ ਤਾਂ ਮਤਲਬ ਦਿਲ ਜਿਹਾ ਟੁੱਟ ਗਿਆ, ਮੈਂ ਕਿਹਾ ਬਸ।
ਹਾਂ, ਜਦੋਂ
ਇੱਕ ਤਾਂ ਇਹਨਾਂ ਦੇ ਦਿਲ ਬੜੀ ਛੇਤੀ ਟੁੱਟਦੇ, ਦਿਲ ਪਤਾ ਨਹੀਂ ਇਹਨਾਂ ਦੇ ਕੀ ਕੱਚ ਦੇ ਆ ਜਿਹੜੇ ਤੁਹਾਡੇ ਦਿਲ ਟੁੱਟ ਜਾਂਦੇ ਆ। ਉਹੋ ਜਿਹਾ ਉਹ ਆ ਜਿਹੜੇ ਸਵਾਲ ਇਹਨਾਂ ਨੂੰ ਪੁੱਛਣ ਦੇ, ਅੱਗੇ ਕੀ ਕੀਤਾ? ਅੱਗੇ ਉਹਨਾਂ ਨੇ ਸੱਤਾਂ ਚੁੱਲ੍ਹਿਆਂ ਦੀ ਸਵਾਹ ਕੀਤੀ, ਹੱਦ ਹੋਈ ਪਈ ਆ। ਅੱਗੇ ਉਹਨਾਂ ਨੇ ਕੀ ਕਰਨਾ ਜਦੋਂ ਟਿਕਟੋਕ ਬੰਦ ਹੋ ਗਿਆ, ਫਿਰ ਆਈ ਇੰਸਟਾਗ੍ਰਾਮ ਤੇ ਮੈਨੂੰ ਪੁੱਛ। ਇੰਸਟਾ ਤੇ ਫਿਰ ਇਹਨਾਂ ਗੰਦ ਪਾਇਆ, ਰੀਲਾਂ ਪਾਈਆਂ ਈ ਤੇ ਉੱਥੇ ਵਲੌਗ ਬਣਾ ਬਣਾ ਕੇ ਤੇ ਜਨਾਨੀਆਂ ਨੂੰ ਨਚਾਇਆ ਈ ਤੇ ਫਿਰ ਇਹਨਾਂ ਦੇ ਆ ਵੀਡੀਓ ਵੂਡੀਓ ਚੱਲਣ ਲੱਗੀਆਂ ਈ। ਇਹ ਕੀ ਅੱਗੇ ਕੀ ਕੀਤਾ? ਜਦੋਂ ਇਹਨੇ ਕਹਿ ਹੀ ਦਿੱਤਾ ਕਿ ਟਿਕਟੋਕ ਬੰਦ ਹੋ ਗਈ ਤੇ ਕੰਮ ਸਾਡਾ ਠੱਪ ਹੋ ਗਿਆ, ਦਿਲ ਟੁੱਟ ਗਿਆ।
ਤੈਨੂੰ ਕੀ ਲੋੜ ਸੀ ਖਸਮਾਂ ਨੂੰ ਖਾਣਿਆ ਕਿ ਆਪਣੇ ਉਹ
ਕਹਿਣਾ ਹੁੰਦਾ ਗਾ ਵੀ ਤੁਹਾਡੇ ਚਾਹੇ ਲੱਖ ਮਿਲੀਅਨ ਫੋਲੋਵਰ ਆ, ਜੋ ਵੀ ਆ, ਅੱਜ ਤੁਹਾਡੀ ਆਈਡੀ ਨੂੰ ਵੀ ਹੈਕ ਕਰ ਲਓ, ਬੰਦ ਕਰ ਲਓ, ਉਹ ਫਰਕ ਨਹੀਂ ਪੈਣਾ, ਕਿਉਂਕਿ ਜਿਹੜਾ ਤੁਹਾਡਾ ਚਿਹਰਾ ਹੈਗਾ ਉਹ ਲੋਕਾਂ ਮੂਹਰੇ ਰਹਿਣਾ ਚਾਹੀਦਾ ਹੈਗਾ। ਤੁਸੀਂ ਫਿਰ ਨਵੀਂ ਆਈਡੀ ਬਣਾਓਗੇ 3 ਦਿਨਾਂ ਦੇ ਵਿੱਚ, ਜਿਹੜੇ ਤੁਹਾਡੇ ਚਾਹਣ ਵਾਲੇ ਆ ਤੇ ਤੁਹਾਨੂੰ ਉਹਨਾਂ ਨੂੰ ਫਿਰ ਤੋਂ ਤੁਸੀਂ ਉਹਨਾਂ ਨੂੰ ਜੋੜ ਲਓਗੇ। ਤੇ ਉਹੀ ਚੀਜ਼ ਤੁਹਾਡੇ ਨਾਲ ਵੀ ਮੇਰੇ ਹਿਸਾਬ ਨਾਲ ਰਹੀ ਹੈਗੀ ਕਿ ਤੁਹਾਡਾ ਜਿਹੜਾ ਫੇਸ ਹੈਗਾ ਉਹੀ ਲੋਕਾਂ ਮੂਹਰੇ ਰਿਹਾ ਹੈਗਾ। ਫਿਰ ਤੁਸੀਂ ਉਹ ਤੋਂ ਬਾਅਦ ਇੰਸਟਾਗ੍ਰਾਮ ਤੇ ਕਿੱਦਾਂ ਵੀਡੀਓ ਪਾਉਣੀ ਸਟਾਰਟ ਕੀਤੀ?
ਇੰਸਟਾਗ੍ਰਾਮ ਤੇ ਇਦਾਂ ਹੀ ਮਤਲਬ ਕਿ ਵੀਡੀਓ ਦਾ ਮੈਨੂੰ ਸ਼ੌਂਕ ਸੀ ਸਟਾਰਟਿੰਗ ਤੋਂ ਹੀ। ਮੈਂ ਸਿੰਪਲ ਫੋਨ ਤੇ ਬਣਾਉਂਦਾ ਸੀ ਤੇ
ਮੈਨੂੰ ਲੱਗਦਾ ਘਰ ਵਾਲੀ ਨੂੰ ਨਾ ਸਮਝਾ ਕੇ ਲੈ ਕੇ ਆਇਆ ਏ, ਉਹ ਵਿਚਾਰੀ ਮੂੰਹ ਹੀ ਨਹੀਂ ਤਾਂ ਚੁੱਕਦੀ। ਓਏ ਉਹਨੂੰ ਵੀ ਕੁਝ ਸਵਾਲ ਸਵੂਲ ਪੁੱਛ ਲਾ, ਉਹ ਵੀ ਵਿਚਾਰੀ ਬੈਠੀ ਹੈ ਕਿ ਕਦੋਂ ਕੋਈ ਮੈਨੂੰ ਵੀ ਪੁੱਛੇ, ਮੈਂ ਵੀ ਫੇਮਸ ਆ, ਮੈਂ ਹੀ ਤਾਂ ਇੱਥੋਂ ਤੱਕ ਇਹਨੂੰ ਲੈ ਕੇ ਆਈ ਆ, ਮੈਨੂੰ ਵੀ ਕੋਈ ਸਵਾਲ ਪੁੱਛੋ। ਉਹਨੂੰ ਤਾਂ ਤੂੰ ਪੁੱਛਦਾ ਨਹੀਂ ਆ, ਸਾਰੇ ਸਵਾਲ ਤੂੰ ਉਹਨੂੰ ਪੁੱਛੀ ਜਾਂਦਾ ਵਾ। ਉਹਦੇ ਘਰ ਵਾਲੇ ਨੂੰ ਪਾ ਕੇ ਉਹ ਵਿਚਾਰੀ ਇੰਨਾ ਗੂੜਾ ਸੂਟ ਬੈਠੀ ਆ, ਵਾਲਾਂ ਦੀਆਂ ਲੱਟਾਂ ਐ ਸੁੱਟੀਆਂ ਵਾ ਤੇ ਉਹ ਕਿਤੇ ਗਾਂਹ ਤੇ ਕਿਤੇ ਪਛਾਂਹ। ਕਰਦੀ ਕੀ ਆ ਤੂੰ ਸਾਰਾ ਦਿਨ ਡੱਬੋ?
ਆਉਣਾ ਇਹ ਕਿੱਦਾਂ, ਤੁਹਾਡੀ ਲਵ ਮੈਰਿਜ ਆ? ਸਭ ਤੋਂ ਪਹਿਲਾਂ ਇਹ ਪੁੱਛਾਂਗੇ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ, ਲਵ ਮੈਰਿਜ ਆ।
ਤੇ ਕਿੱਦਾਂ ਤੁਹਾਨੂੰ ਮਿਲੇ ਉਹ?
ਇਹ ਮਤਲਬ ਕਿ ਅਸੀਂ ਇੰਸਟਾ ਤੇ ਮਿਲੇ ਸੀਗੇ।
ਠੀਕ ਆ।
ਹਾਂਜੀ ਹਾਂਜੀ।
ਓਕੇ।
ਕਿਵੇਂ ਸੋਚ ਕੇ ਦੱਸਣ ਦਿਆ ਵਾ ਡੱਬੋ ਦਾ ਘਰ ਵਾਲਾ, ਮੈਨੂੰ ਲੱਗਦਾ ਇਹਨੂੰ ਚੇਤਾ ਭੁੱਲ ਗਿਆ ਇਹ ਮਿਲੇ ਇੰਸਟਾ ਤੇ। ਉਹ ਯਾਰ ਤੈਨੂੰ ਇੰਨਾ ਵੀ ਨਹੀਂ ਚੇਤਾ? ਉਹ ਦੂਜਾ ਹੀ ਉਹ ਵੀ ਠਰਕੀ ਬੰਦਾ, ਉਹਦਾ ਠਰਕ ਭੋਰੀ ਜਾਂਦਿਆ, ਨਵੂ ਨਵੂ ਬੋਲੀ ਜਾਂਦਾ ਡੰਗਰ ਜਿਹਾ ਕਿ ਥਾਂ ਦਾ। ਕੀ ਸਵਾਲ ਪੁੱਛਣ ਦਿਆ ਜਦੋਂ ਤੈਨੂੰ ਪਤਾ ਹੈ ਕਿ ਲਵ ਸਟੋਰੀ ਆ ਤੇ ਇਹ ਅੱਛਾ ਤੁਹਾਡੀ ਲਵ ਸਟੋਰੀ ਸੀ, ਮਤਲਬ ਤੈਨੂੰ ਪਤਾ ਸਾਰਾ ਹੀ ਤੇ ਫਾਲਤੂ ਹੀ ਐਵੇਂ ਹੀ ਠਰਕ ਭੋਰੀ ਜਾਂਦਾ ਡੰਗਰ ਜਿਹਾ।
2-3 ਸਾਲ।
2-3 ਸਾਲ, 2-3 ਸਾਲ ਤੋਂ ਬਾਅਦ ਤੁਸੀਂ ਮੈਰਿਜ ਕਰਵਾ ਲਈ?
ਹਾਂਜੀ ਹਾਂਜੀ।
ਠੀਕ ਆ। ਤੇ ਸਭ ਤੋਂ ਪਹਿਲਾਂ ਮੈਸੇਜ ਕਿਹਨੇ ਕੀਤਾ ਸੀ?
ਮੈਂ ਹੀ ਕੀਤਾ ਸੀ।
ਮੈਂ ਹੀ ਕੀਤਾ ਸੀ, ਕਿਵੇਂ ਦੱਸਣ ਦਿਆ ਵਾ, ਇਹਦੇ ਐਕਸ਼ਨ ਦੇਖਿਆ ਤੇ ਮਤਲਬ ਕਿਵੇਂ ਦੱਸਣ ਦਿਆ ਵਾ, ਮੈਂ ਹੀ ਕੀਤਾ ਸੀ। ਬੜਾ ਬਹਾਦਰੀ ਦਾ ਕੰਮ ਕੀਤਾ ਸੀ ਜਿਹੜਾ ਤੂੰ ਕੀਤਾ ਸੀ। ਹੱਦ ਹੋਈ ਪਈ ਤੇਰੇ ਵਾਲੀ ਡੰਗਰ ਜਿਹਾ ਕਿ ਥਾਂ ਦਾ। ਉਹੋ ਜਿਹਾ ਸਵਾਲ ਪੁੱਛਣ ਦਿਆ ਤੇ ਉਹੋ ਜਿਹਾ ਦੱਸਣ ਦਿਆ ਵਾ ਕਿ ਬੜਾ ਬਹਾਦਰੀ ਦਾ ਕੰਮ ਕੀਤਾ ਜਿਹੜਾ ਤੁਸੀਂ ਦੱਸਣ ਦੇ। ਆਸ਼ਕੀਆਂ ਕਰਦੇ ਰਹੇ ਛੋਟੀ ਛੋਟੀ ਉਮਰ ਦੇ ਵਿੱਚ ਤੇ ਤੁਸੀਂ ਲੋਕਾਂ ਨੂੰ ਆਹ ਸਿੱਖਿਆ ਦੇਣੀ ਆ, ਆ ਜਾਂਦੇ ਲੈ ਕੇ ਲਵ ਸਟੋਰੀਆਂ। ਪਹਿਲਾਂ ਵੀ ਕਿਹਾ ਸੀ ਕਿ ਇਹੋ ਜਿਹੇ ਭੈੜੇ ਭੈੜੀਆਂ ਲਵ ਸਟੋਰੀਆਂ ਨਾ ਲੈ ਕੇ ਆਇਆ ਕਰੋ ਡੰਗਰ ਜਿਹੇ ਥਾਂ ਦੇ।
ਬਣਾਉਂਦੇ ਸੀਗੇ ਨਾ।
ਹਾਂ ਹਾਂ।
ਸੋ ਮਤਲਬ ਹੁੰਦਾ ਨਾ ਇੱਦਾਂ, ਜਦੋਂ ਮੈਂ ਇਹਨਾਂ ਦੀ ਵੀਡੀਓਜ਼ ਪਹਿਲਾਂ ਤੋਂ ਹੀ, ਮਤਲਬ ਇਹਨਾਂ ਦੀ YouTube ਤੇ ਵੀ ਹੁੰਦੀਆਂ ਸੀ ਵੀਡੀਓਜ਼, ਤਾਂ ਮੈਂ ਤਾਂ ਮੰਮਾ ਨੇ ਇਹਨਾਂ ਦੇ ਵਲੌਗਸ ਵਗੈਰਾ ਨਾ ਦੋ ਤਿੰਨ ਵਲੌਗਸ ਪਾਏ ਸੀ।
ਦੇਖ ਰਹੇ ਹਾਂ ਹਾਂ।
ਇੱਕ ਇਹਨਾਂ ਦਾ ਸੀ ਬਰਥਡੇ ਵਾਲਾ ਵਲੌਗ।
ਠੀਕ ਹੈ।
ਸਭ ਤੋਂ ਪਹਿਲਾਂ ਇੱਕ ਬਰਥਡੇ ਵਾਲਾ ਵਲੌਗ ਸੀ, ਉਹ ਵੀ ਦੇਖਿਆ।
ਸਭ ਤੋਂ ਪਹਿਲਾਂ ਉਹੀ ਸੀਗਾ।
ਮਤਲਬ ਮੈਨੂੰ ਇਹਨਾਂ ਦੀ ਮਤਲਬ ਵੌਇਸ ਹੋ ਗਈ, ਲੁੱਕ ਹੋ ਗਈ, ਜੋ ਕਿ ਮੈਨੂੰ ਵੈਸੇ ਅੱਛੀ ਲੱਗਦੀ ਸੀ।
ਜਿਹੜੀ
ਇਹ ਨਹੀਂ ਸੀ ਕਿ ਇਹੀ ਮਤਲਬ ਹਸਬੈਂਡ ਦੇ।
ਠੀਕ ਹੈ। ਹਾਂ ਹਾਂ ਹਾਂ, ਸਮਝ ਗਿਆ।
तुम्हारा मुंह बिल्कुल नहीं पसंद आया आज तो।
ਅੱਛਾ, ਸ਼ੁਕਰ ਆ ਕਿ ਤੂੰ ਵੀ ਬੋਲੀ, ਮੈਂ ਤਾਂ ਆਖਿਆ ਅੱਜ ਬੋਲਣਾ ਹੀ ਨਹੀਂ ਆ ਲੱਗਦਾ ਮੈਡਮ ਨੇ, ਪਾ ਕੇ ਗੂੜਾ ਸੂਟ ਬੈਠੀ ਆ। ਦੂਸਰੀ ਗੱਲ ਤੂੰ ਕਹਿੰਦੀ ਆ ਕਿ ਮੈਨੂੰ ਇਹਦੀ ਲੁੱਕ ਵਧੀਆ ਲੱਗੀ, ਚੁਆਇਸ ਆਹ ਤੇਰੀ ਚੁਆਇਸ ਆ, ਵੇਖ ਲਈ ਤੇਰੀ ਚੁਆਇਸ, ਐਡੀ ਗੰਦੀ ਚੁਆਇਸ ਆ ਤੇਰੀ, ਕੋਈ ਹਿਸਾਬ ਨਹੀਂ ਆ। ਉਹ ਤੈਨੂੰ ਰੀਲਾਂ ਤੇ ਨੱਚਣ ਵਾਸਤੇ ਲੈ ਕੇ ਆਇਆ ਡੰਗਰੇ, ਸਾਰਾ ਦਿਨ ਤੂੰ ਲੱਕ ਹਿਲਾਉਂਦੀ ਰਹਿੰਦੀ ਆ, ਕੋਈ ਹਾਲ ਨਹੀਂ ਤੁਹਾਡਾ ਵੈਸੇ।
ਤੁਸੀਂ ਇਹਨਾਂ ਨੂੰ ਦੇਖ ਰਹੇ ਸੀਗੇ।
ਹਾਂਜੀ, ਓਨਲੀ ਫੈਨ ਤੌਰ ਤੇ ਜਸਟ ਵੈਸੇ, ਮਤਲਬ ਇੱਦਾਂ ਦਾ ਕੁਝ ਆਈਡੀਆ ਨਹੀਂ ਸੀ।
ਹੂੰ
ਬਾਕੀ ਮਤਲਬ ਕਿ ਇਹਨਾਂ ਦੀ ਮੈਨੂੰ ਨਾ ਇੱਕ ਵਾਰ ਇੰਸਟਾਗ੍ਰਾਮ ਤੇ ਆਈਡੀ ਮਿਲੀ, ਤਾਂ ਮੈਂ ਇਹਨਾਂ ਦੀ ਨਾ ਇੱਕ ਬਹੁਤ ਹੀ ਮਤਲਬ ਇਹਨਾਂ ਦੀ ਰੀਲ ਸੀਗੀ, ਉਹਦੀ ਮੈਂ ਸਟੋਰੀ ਲਗਾਤੀ ਸੀ।
ਹੂੰ ਠੀਕ ਹੈ।
ਜਿਸ ਦਿਨ ਮੈਂ ਸਟੋਰੀ ਲਗਾਈ, ਉਸੀ ਦਿਨ ਇਹਨਾਂ ਦਾ ਮੈਸੇਜ ਆ ਗਿਆ।
ਮੈਸੇਜ ਆ ਗਿਆ।
ਹਾਂਜੀ।
ਚਲੋ ਵਧੀਆ ਰਿਹਾ ਤੁਹਾਡਾ ਜਿਹੜਾ ਤੁਸੀਂ ਇਹਨਾਂ ਦੀ ਲਾਈਫ ਦੇ ਵਿੱਚ ਆਏ, ਤੇ ਕਿਵੇਂ ਚੱਲ ਰਹੀ ਹੈ ਲਾਈਫ?
ਯਾਰ ਉਹ ਵੀ ਕਿਵੇਂ ਪੁੱਛ ਰਿਹਾ ਲਾਈਫ ਕਿਵੇਂ ਚੱਲਦੀ ਆ। ਅਗਲੇ ਦੀ ਲਾਈਫ ਵਧੀਆ ਹੀ ਚੱਲਣ ਡਈ ਆ, ਅਗਲੇ ਨੂੰ ਵਾਧੂ ਪੈਸਾ ਆਉਂਦੇ ਆ, ਰੀਲਾਂ ਤੇ ਨੱਚਣ ਦੇ ਆ, ਵਲੌਗ ਬਣਾਉਂਦੇ ਆ, ਭੈੜੀਆਂ ਭੈੜੀਆਂ ਰੈਸਪੀਆਂ ਸਿਖਾਉਂਦੇ ਆ, ਤੇ ਲਾਈਫ ਤੇ ਉਹਨਾਂ ਦੀ ਆਪੇ ਵਧੀਆ। ਜੋ ਉਹਨਾਂ ਨੂੰ ਘਰ ਬੈਠਿਆ ਸਾਰਾ ਕੁਛ, ਮਿਹਨਤ ਵੀ ਨਹੀਂ ਇੰਨੀ ਕਰਨੀ ਪੈਂਦੀ, ਸਾਰਾ ਕੁਛ ਮਿਲਦਾ ਤੇ ਲਾਈਫ ਆਪੇ ਵਧੀਆ ਹੋਣੀ ਆ। ਦੂਸਰੀ ਗੱਲ, ਤੇਰੀ ਨਿਗਾਹ ਸਾਨੂੰ ਵੀ ਠੀਕ ਜਿਹੀ ਨਹੀਂ ਲੱਗਦੀ, ਇੱਕ ਨੰਬਰ ਦਾ ਠਰਕੀ ਬੰਦਾ ਏ, ਉਹਦੇ ਵੱਲ ਹੀ ਦੇਖੀ ਜਾਂਦਾ ਡੰਗਰ ਜਿਹਾ।
थोड़ी मर्यादा रखिए।
ਏਅਰਪੋਰਟ।
ਠੀਕ ਹੈ।
ਹਾਂਜੀ।
ਤੇ ਫਿਰ YouTube ਦਾ ਸਫ਼ਰ ਕਿੱਦਾਂ ਰਿਹਾ ਹੈਗਾ? YouTube ਤੇ ਤਾਂ ਮੇਰੇ ਹਿਸਾਬ ਨਾਲ ਤੁਸੀਂ ਇਹਨਾਂ ਦੇ ਨਾਲ ਹੀ ਆਏ ਹੋ, ਉਦੋਂ YouTube ਦਾ ਕੰਮ ਕਰਦੇ ਸੀ?
YouTube ਤੋਂ ਮੈਂ ਪਹਿਲਾਂ ਨਹੀਂ ਕਰਦਾ ਸੀ।
ਪਹਿਲਾਂ ਨਹੀਂ ਕਰਦੇ ਸੀ?
ਹਾਂ, ਮੇਰੇ ਉਦੋਂ 30K plus ਹੀ ਸੀਗੇ।
ਠੀਕ ਹੈ, ਜਦੋਂ ਮੈਰਿਜ ਹੋਈ ਹੈ।
ਤੈਨੂੰ ਕਿਹਨੇ ਫੋਲੋ ਕਰਤਾ? 30K ਤੈਨੂੰ ਕਿਹਨੇ ਫੋਲੋ ਕਰਤਾ? ਤੇਰੀ ਸ਼ਕਲ ਨੂੰ ਕਿਹਨੇ ਮਤਲਬ ਇੰਨਾ ਪਸੰਦ ਕਰ ਲਿਆ? ਉਹ ਹੁਣ ਵੀ ਜੇ ਤੁਹਾਡੇ ਇੰਨੇ ਸਬਸਕ੍ਰਾਈਬਰ ਹੈਗੇ ਆ ਨਾ, ਸਿਰਫ ਤੇਰੀ ਘਰ ਵਾਲੀ ਦਾ ਕਰਕੇ ਆ, ਉਹਨੂੰ ਲੋਕੀ ਦੇਖਦੇ ਆ। ਤੂੰ ਕੱਲਾ ਵਲੌਗ ਪਾਵੀਂ ਕਿਸੇ ਦਿਨ, ਤੈਨੂੰ ਵੇਖੀ ਕਿਸੇ ਨੇ ਪੁੱਛਣਾ ਵੀ ਨਹੀਂਗਾ। ਸਿਰਫ ਜਨਾਨੀ ਦਿਖਾਊ ਮਹਿਕਮਾ ਏ, ਜਨਾਨੀਆਂ ਦੇ ਸਿਰ ਤੋਂ ਪੈਸੇ ਕਮਾਉਂਦੇ ਆ ਡੰਗਰ ਕੇ ਥਾਂ ਦੇ। ਇਕੱਲੇ ਨੂੰ ਤਾਂ ਤੈਨੂੰ ਕੋਈ ਲਾਈਕ ਵੀ ਨਹੀਂ ਕਰਦਾ, ਪਤਾ ਨਹੀਂ ਤੈਨੂੰ ਕਿਹਨੇ ਫੋਲੋ ਕਰ ਲਾ, ਝੂਠ ਹੀ ਬੋਲੀ ਜਾਂਦਾ।
ਤੇ ਇੰਸਟਾਗ੍ਰਾਮ ਦੇ ਨਾਲ ਹੀ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਹੁਣ ਕਿੰਨੇ ਸਬਸਕ੍ਰਾਈਬਰ?
ਹੁਣ ਆਪਣੇ 2 ਲੱਖ ਹੋਣ।
ਫਿਰ ਤਾਂ ਬਹੁਤ ਜ਼ਿਆਦਾ, ਚਲੋ ਵਧੀਆ ਗੱਲ ਆ, ਤੁਸੀਂ ਇਦਾਂ ਹੀ ਜਿਹੜੀ ਆਪਣੀ ਇਸ ਚੀਜ਼ ਨੂੰ ਹੋਰ ਅੱਗੇ ਲੈ ਕੇ ਜਾਓ।
ਹਾਂਜੀ
ਤੇ ਇੱਕ ਚੀਜ਼ ਹੋਰ ਹੁੰਦੀ ਹੈਗੀ, ਤੁਸੀਂ ਫੇਸ ਕੀਤੀ ਹੋਣੀ ਮੈਨੂੰ ਲੱਗਦਾ ਬਹੁਤ ਜ਼ਿਆਦਾ, ਜਦੋਂ ਤੁਸੀਂ ਆਪਣੀ ਸਿਸਟਰ ਦੇ ਨਾਲ ਵੀਡੀਓ ਪਾਉਂਦੇ ਸੀ, ਹਨਾ, ਤੁਹਾਨੂੰ ਬੜੇ ਮੇਰੇ ਹਿਸਾਬ ਨਾਲ ਜਿਹੜੇ ਕਮੈਂਟ ਲੋਕਾਂ ਦੀ ਕਿਉਂਕਿ ਸੋਚ ਤੇ ਆਪਾਂ ਜਾਣ ਸਕਦੇ ਕਿ ਕਿੱਥੋਂ ਤੱਕ ਕਰ ਸਕਦੇ ਹੈਗੇ, ਤੇ ਉਹ ਚੀਜ਼ ਜਦੋਂ ਤੁਸੀਂ ਫੇਸ ਕਰਦੇ ਸੀ ਤੁਹਾਨੂੰ ਕੀ ਮਹਿਸੂਸ ਕਿੱਦਾਂ ਹੁੰਦਾ ਸੀ?
ਹਾਂਜੀ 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 ਹਾਂਜੀ।
ਮੈਂ ਪਹਿਲਾਂ ਹੀ ਕਿਹਾ ਸੀ ਨਾ, ਕਹਿੰਦਾ ਹੁਣ ਮੇਰੇ 2 ਲੱਖ ਵਾ ਸਬਸਕ੍ਰਾਈਬਰ ਹਨਾ, ਤੇ ਉਹ ਤੇਰੀ ਜਨਾਨੀ ਦੇ ਸਿਰ ਤੋਂ ਆ, ਤੈਨੂੰ ਨਹੀਂ ਕੋਈ ਪੁੱਛਦਾ, ਠੀਕ ਆ ਨਾ? ਮੈਂ ਪਹਿਲਾਂ ਹੀ ਕਹਿ ਦਿੱਤਾ ਡੰਗਰ ਕਿਸੇ ਥਾਂ ਦਾ। ਜਦੋਂ ਆਪਣੀਆਂ ਮਤਲਬ ਭੈਣਾਂ ਦੇ ਨਾਲ ਆਪਣੀਆਂ ਨਾਲ ਵੀਡੀਓ ਬਣਾਉਂਦਾ ਰਿਹਾ ਪਹਿਲਾਂ, ਤੇ ਉਦੋਂ ਕਹਿੰਦਾ ਲੋਕੀ ਮੈਨੂੰ ਗਲਤ ਬੋਲਦੇ ਹੁੰਦੇ ਸੀ, ਤੇ ਹੁਣ ਤੇ ਡੰਗਰ ਕਮੈਂਟ he of ਰੱਖਦਾ। ਕਮੈਂਟ ਔਨ ਰੱਖਿਆ ਕਰਦਾ ਤੈਨੂੰ ਲੋਕੀ ਪ੍ਰਸ਼ਾਦ ਦੇਣ, ਉਹ ਤਾਂ ਤੂੰ ਆਫ ਰੱਖਦਾ ਏ।
ਅਗਲੇ ਰੋਕ ਤਾਂ ਸਕਦੇ ਨਹੀਂ ਹੁਣ, ਜਿੰਨੇ ਕਮੈਂਟ ਕਰਨੇ ਆ ਉਹਨੇ ਤਾਂ ਕਰੀ ਜਾਂਦੇ ਆ।
ਹਾਂ, ਇਹ ਤਾਂ ਗੱਲ ਹੈ।
ਤੇ ਆਪਾਂ ਫਿਰ ਚਲੋ ਜਿੱਦਾਂ ਸੀਗੇ ਘਰੋਂ ਨਹੀਂ ਆਪਾਂ ਨੂੰ ਰੋਕਦੇ, ਕਹਿੰਦੇ ਕੋਈ ਗੱਲ ਨਹੀਂ।
ਹਾਂ, ਤੇ ਕੀ ਪਿੰਡ ਵਾਲਿਆਂ ਦਾ ਤੁਹਾਡਾ ਪਿਆਰ ਰਿਹਾ ਪਿੰਡ ਵਾਲਿਆਂ ਦੇ ਨਾਲ?
ਹਾਂ, ਪਿੰਡ ਵਾਲੇ ਕਈ ਕਰਦੇ ਸੀ ਤੇ ਕਈ ਕਹਿ ਵੀ ਦਿੰਦੇ ਸੀ, ਕਈ ਨਾਲ ਦੀ ਕਹਿ ਦਿੰਦੇ ਸੀ ਯਾਰ ਕੀ ਭੈਣ ਨਾਲ ਵੀਡੀਓ ਬਣਾਈ ਜਾਂਦੇ ਨੇ, ਚਲੋ ਕੋਈ ਗੱਲ ਨਹੀਂ।
ਹਾਂ, ਕਿਉਂਕਿ ਅਗਲਾ ਸੋਚਦਾ ਨਾ ਵੀ ਖਣੀ ਫੋਲੋਅਰ ਨਾ ਵੀ ਸਬਸਕ੍ਰਾਈਬਰ ਲਈ ਜਾਂ ਫੋਲੋਅਰ ਲਈ ਵੀ ਸਿਸਟਰ ਦੇ ਨਾਲ ਵੀਡੀਓ ਬਣਾਉਂਦਾ, ਪਰ ਇੱਕ ਜਿਹੜਾ ਭੈਣ
ਕਈ ਇੱਦਾਂ ਹੀ। ਹਾਂਜੀ,
ਜੇ ਤੁਹਾਡੇ ਭੈਣ ਭਾਈ ਦਾ ਇੰਨਾ ਜ਼ਿਆਦਾ ਪਿਆਰ ਹੁੰਦਾ ਹੈ ਨਾ, ਉਹਨੂੰ ਘਰੇ ਰੱਖਿਆ ਕਰੋ। ਪਤਾ ਹੈ ਸਾਰਿਆਂ ਦੇ ਵਿੱਚ ਹੁੰਦਾ ਹੈ ਪਿਆਰ, ਠੀਕ ਹੈ ਨਾ? ਤੁਹਾਡੇ ਕਹਿਣ 'ਤੇ ਲੋਕਾਂ ਨੂੰ ਨਹੀਂ ਪਤਾ ਲੱਗਣਾ ਜਾਂ ਦਿਖਾਉਣ 'ਤੇ ਪਤਾ ਨਹੀਂ ਲੱਗਣਾ ਕਿ ਤੁਹਾਡੇ ਦੋਨਾਂ ਭੈਣ ਭਰਾਵਾਂ ਵਿੱਚ ਪਿਆਰ ਬੜਾ ਹੈ। ਕੈਮਰਾ ਬੰਦ ਕਰਕੇ ਵੀ ਪਿਆਰ ਹੋ ਜਾਂਦਾ ਹੈ, ਲੋਕਾਂ ਨੂੰ ਦਿਖਾਉਣਾ ਕੋਈ ਜ਼ਰੂਰੀ ਨਹੀਂ ਹੁੰਦਾ। ਤੁਸੀਂ ਕਹਿੰਦੇ ਸਾਨੂੰ ਪਿੰਡ ਵਾਲੇ ਲੋਕ ਗਾਲਾਂ ਕੱਢਦੇ ਸੀ, ਤੇ ਉਹਨਾਂ ਨੇ ਲੋਕਾਂ ਨੇ ਤਾਂ ਗਾਲਾਂ ਕੱਢਣੀਆਂ ਜਦੋਂ ਤੁਸੀਂ ਆਪਣੀਆਂ ਭੈਣਾਂ ਨੂੰ ਸ਼ਰੇਆਮ ਲੋਕਾਂ ਸਾਹਮਣੇ ਨਚਾਉਂਦੇ ਜੇ, ਦਿਖਾਉਂਦੇ ਜੇ, ਤੇ ਲੋਕਾਂ ਨੇ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹਨਾਂ ਨੇ ਤਾਂ ਕਹਿਣਾ ਹੀ ਆ, ਤੇ ਜਿਹੜੇ ਲੈਂਦੇ ਨਜ਼ਾਰੇ ਆ ਤੇ ਫਿਰ ਉਹਨਾਂ ਨੇ ਤੁਹਾਨੂੰ ਕੀ ਗਲਤ ਬੋਲਣਾ।
बात तो सही है।
ਕਿ ਸਾਰੀਆਂ ਮਿਲੀਅਨ 5 5 ਮਿਲੀਅਨ, 10 ਮਿਲੀਅਨ, 7, 2, 3 ਇੱਦਾਂ ਹੀ।
ਤੇ ਉਹਨਾਂ ਵੀਡੀਓ ਦੇ ਵਿੱਚ ਮੈਂ ਵੀ ਦੇਖਿਆ ਹੈਗਾ ਤੇ ਕਾਫੀ ਲੋਕ ਉਹ ਚੀਜ਼ ਤੇ ਵੀ ਬੋਲ ਰਹੇ ਸੀਗੇ, ਤੇ ਤੁਸੀਂ ਉਹਨਾਂ ਨੂੰ ਕਿੱਦਾਂ ਵੀ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਇੱਦਾਂ ਦੇ ਬੈਡ ਕਮੈਂਟ ਕਰਦੇ ਹੈਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬ੍ਰਦਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਜੇ ਆਪਾਂ ਵੀਡੀਓ ਪਾਵਾਂਗੇ ਕੋਈ ਚੰਗਾ ਵੀ ਕਹਿਣਗੇ, ਕੋਈ ਮਾੜਾ ਵੀ ਕਹਿਣਗੇ, ਚਾਹੇ ਆਪਾਂ ਤਾਂ
ਕੋਈ ਨਹੀਂ ਗੱਲ।
ਕਹਿਣਾ ਇਹਨਾਂ ਨੇ ਕੀ ਆ, ਤੂੰ ਵੀ ਪੁੱਠੇ ਸਵਾਲ ਪੁੱਛਣ ਦਿਆ ਵਾ। ਦੱਸ ਉਹਨੇ ਕਹਿਣਾ ਕੀ ਆ? ਉਸ ਕਮੈਂਟ ਦੇ ਉਹਦੇ ਬਿਲਕੁਲ ਵੀ ਔਨ ਨਹੀਂ ਹੁੰਦੇ, ਆਫ ਹੁੰਦੇ ਆ ਕਮੈਂਟ। ਦੂਸਰੀ ਗੱਲ, ਲੋਕੀ ਗਾਲਾਂ ਕੱਢਦੇ ਆ, ਬੈਡ ਕਮੈਂਟ ਕਰਦੇ ਆ, ਜੋ ਕੁਛ ਵੀ ਕਰਦੇ ਆ, ਉਹਨਾਂ ਨੂੰ ਨਹੀਂ ਇਹਨਾਂ ਦੀਆਂ ਗੱਲਾਂ, ਨਹੀਂ ਚੀਜ਼ਾਂ, ਕੁਛ ਵੀ ਹਰਕਤਾਂ ਇਹਨਾਂ ਦੀਆਂ ਨਹੀਂ ਠੀਕ ਲੱਗਦੀਆਂ, ਤੇ ਉਹਨਾਂ ਨੇ ਤਾਂ ਬੋਲਣਾ ਹੀ ਆ। ਹੱਦ ਹੋਈ ਪਈ, ਕਿਹੋ ਜਿਹੇ ਸਵਾਲ ਪੁੱਛਦੇ ਹੁੰਦੇ ਜੇ। ਜਦੋਂ ਨਹੀਂ ਕਿਸੇ ਨੂੰ ਵਧੀਆ ਲੱਗਦਾ ਆਹ ਸਭ ਕੁਛ, ਤੇ ਉਹਨਾਂ ਗਲਤ ਕਮੈਂਟ ਕਰਨਾ ਹੀ ਕਰਨਾ ਹੈ। ਇਹ ਜਨਾਨੀ ਦਿਖਾਊ ਮਹਿਕਮਾ ਏ, ਜਨਾਨੀਆਂ ਦੇ ਸਿਰਾਂ ਤੋਂ ਪੈਸੇ ਖਾਂਦੇ ਆ।
ਰਹੀ ਸੀਗੀ।
ਹਾਂ
ਤੇ ਬਾਕੀ ਹੈ ਨਾ, ਇਹਨਾਂ ਨੇ ਪੁੱਛਿਆ ਤੁਹਾਡੀ ਫੈਮਿਲੀ, ਜੋ ਕਿ ਤੁਹਾਨੂੰ ਪਤਾ ਪਹਿਲਾਂ ਪੁੱਛਦੇ ਹੀ ਆ ਕਿ ਫੈਮਿਲੀ ਮੈਂਬਰਸ ਕਿੱਦਾਂ, ਕੌਣ ਕੌਣ ਹੈ ਨਾ।
ਹਾਂ
ਬਾਕੀ ਇਹ ਗੱਲ ਆ, ਜਿਹਨੇ ਤਾਂ ਨਿਭਾਣੀ ਹੁੰਦੀ ਹੈ ਹੈ ਨਾ, ਉਹ ਨਿਭਾ ਜਾਂਦਾ ਹੈ, ਠੀਕ ਹੈ।
ਉਹਨੂੰ ਆਵਾਜ਼
ਜਿਹਨੇ ਨਹੀਂ ਨਿਭਾਣੀ ਨਾ, ਉਹ ਛੱਡ ਵੀ ਜਾਂਦਾ।
ਇਹ ਤਾਂ ਗੱਲ ਹੈ, ਜਿਹਨੇ ਰਹਿਣਾ ਹੈਗਾ ਫੁੱਲਾਂ 'ਚ ਵੀ ਰਹਿ ਜਾਣਾ, ਜਿਹਨੇ ਨਹੀਂ ਰਹਿਣਾ ਮਹਿਲਾਂ 'ਚ ਵੀ ਰਹਿ ਜਾਣਾ।
ਬਾਕੀ ਹਾਂਜੀ, ਉਹਨੇ ਰਹਿਣਾ ਹੀ ਹੈ। ਹਾਂਜੀ, ਨਾਲੇ ਦੋਨੋਂ ਸਾਈਡ ਟਰੂ ਲਵ ਹੋਏਗਾ ਨਾ ਤਾਂ ਮੈਰਿਜ ਤੱਕ ਗੱਲ ਪਹੁੰਚੇਗੀ ਪਹੁੰਚੇਗੀ।
ਹਾਂ, ਪਹੁੰਚੇਗੀ, ਸਹੀ ਗੱਲ ਹੈ।
ਹਾਂਜੀ, ਸੋ ਦੋਨੋਂ ਸਾਈਡ ਟਰੂ ਲਵ ਸੀਗਾ।
ਤੁਹਾਨੂੰ ਕਿ ਇੱਦਾਂ ਨਹੀਂ ਲੱਗਿਆ ਜਦੋਂ ਫਸਟ ਟਾਈਮ ਇਹਨਾਂ ਨੇ ਮੈਸੇਜ ਕੀਤਾ ਵੀ ਇਹਨਾਂ ਦਾ, ਕਿਉਂਕਿ ਤੁਸੀਂ ਤਾਂ ਸਿਰਫ ਇੱਕ ਇਹਨਾਂ ਦੀ ਜਿਹੜੀ ਸਟੋਰੀ
ਮੈਨੂੰ ਤੇ ਨਾ ਇਹਦੇ ਤੇ ਹਾਸਾ ਆਈ ਜਾਂਦਾ, ਜਿਹੜਾ ਇੰਟਰਵਿਊ ਲੈਣ ਆਇਆ, ਉਹ ਆਪੇ ਹੀ ਮਤਲਬ ਪੁੱਛੀ ਜਾਂਦਾ, ਆਪੇ ਹੀ ਦੱਸੀ ਜਾਂਦਾ ਸਵਾਲ। ਉਹਨੂੰ ਤੇ ਬੋਲਣ ਦਾ ਮੌਕਾ ਦੇ ਦੇ, ਨਾਲੇ ਇਹਨੂੰ ਸਵਾਲ ਪੁੱਛਿਆ ਕੀ ਹੈ ਤੇ ਉਹ ਹੋਰ ਹੀ ਟਰੂ ਲਵ ਤੇ ਪਤਾ ਨਹੀਂ ਕੀ ਕੁਛ ਲੈ ਕੇ ਬੈਠ ਗਈ ਆ। ਤੁਸੀਂ ਵੱਡੀਆਂ ਟਰੂ ਲਵ ਵਾਲੀਆਂ, ਤੁਸੀਂ ਆਹ ਲੋਕਾਂ ਨੂੰ ਸਿੱਖਿਆ ਦੇਣ ਦਈਆਂ ਜੇ ਕਿ ਛੋਟੀ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਲਓ। ਪਤਾ ਨਹੀਂ 17 ਅੜੀਏ 18 ਸਾਲ ਤੋਂ ਪਹਿਲਾਂ ਹੀ ਤੂੰ ਚੰਨ ਚਾੜਤਾ ਤੇ ਤੁਸੀਂ ਲੋਕਾਂ ਨੂੰ ਆਹ ਲਵ ਸਟੋਰੀਆਂ ਲੈ ਕੇ ਆ ਜਾਂਦੇ ਜੇ, ਇਹ ਲੋਕਾਂ ਨੂੰ ਦਿਖਾਉਂਦੇ ਜੇ। ਪਤਾ ਨਹੀਂ ਲੋਕੀ ਵੀ ਨਾ podcast ਕਰਨ ਇਹਨਾਂ ਦੇ ਹੀ ਕਿਉਂ ਆਉਂਦੇ ਆ ਡੰਗਰ।
ਦੇਖਿਆ ਨਹੀਂ ਸੀ, ਨਾ ਕਦੇ ਗੱਲ ਕੀਤੀ, ਤੁਹਾਨੂੰ ਕਦੇ ਇੱਦਾਂ ਨਹੀਂ ਲੱਗਿਆ ਵੀ ਇਹਨਾਂ ਦਾ ਨੇਚਰ ਕਿੱਦਾਂ ਦਾ ਹੋਊਗਾ ਤੇ ਮੈਂ ਕਿੱਦਾਂ ਇਹਨਾਂ ਦੇ ਜਿਹੜਾ ਜਾਂ ਫੈਮਿਲੀ ਵਿੱਚ ਕਿੱਦਾਂ ਕੰਫਰਟੇਬਲ ਹੋਊਂਗੀ?
ਹਾਂਜੀ। ਹਾਂਜੀ, ਐਕਚੁਅਲੀ ਨਾ ਕਿ ਜਦੋਂ ਆਪਣੀ ਗੱਲ ਹੋਈ ਹੈ ਨਾ, ਉਸ ਤੋਂ ਬਾਅਦ ਇੱਕ ਦੋ ਮੰਥ ਬਾਅਦ ਹੀ ਇਹਨਾਂ ਨੇ ਵੀ ਮੈਨੂੰ ਕਿਹਾ ਕਿ ਮਿਲਣ ਆਓ। ਇਹ ਖੁਦ ਹੀ ਆ ਗਏ ਸੀ ਉੱਥੇ।
ਹਾਂ, ਠੀਕ ਹੈ,
ਮਤਲਬ ਕਿ ਆਪਣੀ ਸਟਾਰਟਿੰਗ 'ਚ ਹੀ ਘਰਦਿਆਂ ਨੂੰ ਆਪਾਂ ਦੱਸ ਚੁੱਕੇ ਸੀਗੇ, because ਬੱਚੇ ਦਾ ਬਿਹੇਵ ਜਦੋਂ ਚੇਂਜ ਹੁੰਦਾ ਨਾ, ਕਿ ਪਹਿਲਾਂ ਬੱਚਾ ਕੁਛ ਹੋਰ ਹੁੰਦਾ ਤਾਂ ਰਿਲੇਸ਼ਨਸ਼ਿਪ 'ਚ ਆਉਣ ਤੋਂ ਬਾਅਦ ਉਹ ਕੁਛ ਹੋਰ ਹੋ ਜਾਂਦਾ।
ਠੀਕ ਹੈ, ਹਾਂਜੀ, ਤੇ ਮਾਂ ਪਿਓ ਨੂੰ ਪਤਾ ਲੱਗ ਜਾਂਦਾ। ਹਾਂਜੀ।
ਸੋ ਮੇਰੀ ਫੈਮਿਲੀ ਨੂੰ ਪਤਾ ਲੱਗ ਗਿਆ ਸੀਗਾ, ਸੋ ਮੈਂ ਵੀ ਨਹੀਂ ਕੁਛ ਲੁਕੋਇਆ ਤਾਂ ਮੈਂ ਮਤਲਬ ਫੇਸ ਟੂ ਫੇਸ ਗੱਲ ਦੱਸਤੀ ਕਿ ਹਾਂ ਵੀ ਜੋ ਵੀ ਹੈਗਾ। ਅੱਜ ਵੀ ਤੁਹਾਡੇ ਨਾਲ
ਵੀ ਦੱਸਣਾ, ਲੁਕਾਉਣ ਵਾਲੀ ਤਾਂ ਕੋਈ ਗੱਲ ਹੈ ਨਹੀਂ।
ਤੇ ਫਿਰ ਤੁਹਾਡੀ ਫੈਮਿਲੀ ਦਾ ਕੀ ਉੱਥੇ
ਰਿਐਕਸ਼ਨ? ਉਹਨਾਂ ਨੇ ਕਿਹਾ ਵੈਸੇ।
ਨਹੀਂ, ਬੜਾ ਸੋਹਣਾ ਬਹਾਦਰੀ ਦਾ ਕੰਮ ਦੱਸਣ ਦਈ ਇੱਥੇ ਆਣ ਕੇ ਕਿ ਮੈਂ ਇੱਦਾਂ ਮਿਲਣ ਗਈ ਜਾਂ ਉਹ ਕਿੱਦਾਂ ਮਿਲਣ ਆਇਆ। ਇਹੋ ਜਿਹੀਆਂ ਗੱਲਾਂ ਕੀ ਦੱਸਣ ਪਈ ਸੀ? ਇਹ ਤੁਸੀਂ ਮਤਲਬ ਕੈਮਰਾ ਆਫ ਕਰਕੇ ਗੱਲਾਂ ਕਰ ਲਿਆ ਕਰੋ, ਲੋਕਾਂ ਨੂੰ ਨਾ ਕੁਛ ਦਿਖਾਇਆ ਕਰੋ। ਉਹ ਤੇ ਬਸ ਵਿਊ ਦੇ ਚੱਕਰ ਦੇ ਵਿੱਚ ਤੁਹਾਡੇ ਕੋਲ ਆ ਗਿਆ ਵਾ ਕਿ ਮੈਨੂੰ ਵਿਊ ਦੋ ਚਾਰ ਆ ਜਾਣਗੇ, podcast ਲੈ ਕੇ ਆ ਗਿਆ। ਇੰਟਰਵਿਊ ਲੈਣੀ ਹੁੰਦੀ ਕਿ ਚੰਗੇ ਬੰਦੇ ਦੀ ਲਿਆ ਕਰੋ, ਜੇ ਤੁਹਾਨੂੰ ਇੰਨਾ ਹੀ ਜ਼ਿਆਦਾ ਵਾ ਤੇ, ਹਨਾ। ਜੇ ਤੁਸੀਂ ਕੋਈ ਕੰਮ ਸ਼ੁਰੂ ਕਰਨਾ ਹੈ ਤੇ podcast ਜਾਂ ਇੰਟਰਵਿਊ ਕਿਸੇ ਵਧੀਆ ਬੰਦੇ ਦੀ ਲਿਆ ਕਰੋ, ਵਲੌਗਰਾਂ ਦੀ ਨਾ ਲਿਆ ਕਰੋ। ਤੁਹਾਨੂੰ ਵਲੌਗਰ ਹੀ ਮਿਲਦੇ ਆ।
ਉਹਨਾਂ ਦੀ ਮੈਰਿਜ ਹੋ ਚੁੱਕੀ ਪਈ ਆ, ਸੋ ਉਹ ਕਹਿੰਦੇ ਸੀ ਚਲੋ ਹੁਣ ਮਤਲਬ ਵਿਹਲੇ ਹੋ ਜਾਈਏ।
ਓਕੇ, ਠੀਕ ਹੈ। ਨਹੀਂ, ਚਲੋ ਵਧੀਆ ਗੱਲ ਆ ਜੀ। ਤੁਸੀਂ ਜਿਹੜਾ ਇਹਨਾਂ ਦੀ ਮੈਂ ਦੇਖਿਆ ਤੁਸੀਂ ਬਹੁਤ ਸਪੋਰਟ ਕਰਦੇ ਹੋ ਤੇ ਇਦਾਂ ਹੀ ਚਾਹੀਦਾ। ਤੇ ਸੰਦੀਪ, ਤੁਸੀਂ ਬਈ ਕੁਝ ਦੱਸੋ, ਤੁਸੀਂ ਜੋ ਪਹਿਲੀ ਵਾਰ ਮੈਸੇਜ ਕੀਤਾ ਹੈਗਾ ਤੇ ਤੁਸੀਂ ਉਹਨਾਂ ਦੇ ਨੇਚਰ ਬਾਰੇ ਜਾਣਦੇ ਹੋ?
ਇਹਨੂੰ ਦੱਸੋ ਪਹਿਲਾਂ, ਇਹਨੂੰ ਦੱਸੋ ਪਹਿਲਾਂ ਕੀ ਕਰਦੇ ਰਹੇ ਤੇ ਕਿਵੇਂ ਦਾ ਨੇਚਰ ਹੈ। ਇਹਨੇ ਪਤਾ ਨਹੀਂ ਕੀ ਕਰਨਾ, ਸਵਾਦ ਪਾਣੀ ਪੂਰਾ ਲੈਣ ਦਿਆ। ਠਰਕੀ ਬੰਦਾ ਇੱਕ ਨੰਬਰ ਦਾ, ਹੱਦ ਹੋਈ ਪਈ ਆ ਯਾਰ। ਤੁਸੀਂ ਕਿਹੋ ਜਿਹੇ ਬੰਦੇ ਜੇ ਇਹਨਾਂ ਦੀਆਂ ਵੀਡੀਓ ਲੈ ਕੇ ਆ ਜਾਂਦੇ ਜੇ, ਕੀ ਸਿੱਖਿਆ ਦੇਣ ਦੇ? ਜਿਹੜੇ ਛੋਟੇ ਛੋਟੇ ਬੱਚੇ ਸਕੂਲੇ ਪੜ੍ਹਦੇ ਆ, ਹਨਾ, ਉਹਨਾਂ ਦੇ ਦਿਮਾਗ 'ਤੇ ਕੀ ਅਸਰ ਪੈਂਦਾ ਹੋਊਗਾ? ਜਿਵੇਂ ਤੁਸੀਂ ਮਤਲਬ ਆਹ ਮੈਂ ਕਾਫੀ ਹੈਗੇ ਇਹੋ ਜਿਹੇ ਵਲੋਗਰ ਜਿਹੜੇ ਛੋਟੀ ਏਜ ਦੇ ਵਿੱਚ ਵਿਆਹ ਕਰਵਾਇਆ ਹੈ। ਹੁਣ ਆਪਾਂ ਕਿਹੜਾ ਇਹਨਾਂ ਦੇ ਘਰੇ ਜਾ ਕੇ ਦੇਖਦੇ ਹਾਂ, ਇਹ ਖੁਦ ਹੀ ਦੱਸਦੇ, ਖੁਦ ਹੀ ਲਵ ਸਟੋਰੀਆਂ ਲੈ ਕੇ ਆਉਂਦੇ, ਫਿਰ ਹੀ ਆਪਾਂ ਨੂੰ ਪਤਾ ਲੱਗਦਾ। ਆਪਣੀ ਪਰਸਨਲ ਲਾਈਫ ਆਪਾਂ ਨੂੰ ਦਿਖਾਉਂਦੇ ਆ, ਫਿਰ ਹੀ ਆਪਾਂ ਨੂੰ ਪਤਾ ਲੱਗਦਾ ਹੈ। ਫਿਰ ਕਹਿ ਦਿੰਦੇ ਲੋਕੀ ਸਾਨੂੰ ਗਲਤ ਬੋਲਦੇ ਆ, ਗਲਤ ਕਮੈਂਟ ਕਰਦੇ ਆ। ਫਿਰ ਤੁਸੀਂ ਲੋਕਾਂ ਨੂੰ ਆਪਣੀ ਪਰਸਨਲ ਲਾਈਫ ਕਿਉਂ ਦਿਖਾਉਂਦੇ ਹੁੰਦੇ ਜੇ? ਨਾਲੇ ਤੇ ਦੂਜੇ ਬੱਚਿਆਂ ਦਾ ਵੀ ਫਿਊਚਰ ਖਰਾਬ ਹੁੰਦਾ, ਤੁਹਾਨੂੰ ਦੇਖ ਦੇਖ ਕੇ ਉਹ ਵੀ ਇਹੀ ਕੰਮ ਕਰਨ ਲੱਗ ਪਏ, ਛੋਟੀ ਛੋਟੀ ਉਮਰੇ ਵਿਆਹ ਕਰਾਉਣ ਲੱਗ ਪਏ। ਹੱਦ ਹੋਈ ਪਈ ਦੁਨੀਆਂਦਾਰੀ ਦਾ, ਹਾਲੇ ਕੁਛ ਪਤਾ ਨਹੀਂ ਹੁੰਦਾ ਤੇ ਵਿਆਹ ਕਰਾਉਣ ਲੱਗ ਪੈਂਦੇ ਆ। ਕਿਹੋ ਜਿਹੇ ਮਾਂ ਪਿਓ ਆ ਜਿਹੜੇ ਇਹਨਾਂ ਨੂੰ ਬਿਠਾ ਦਿੰਦੇ ਆ ਇੱਥੇ podcast ਕਰਨ ਦੇ, ਇੰਟਰਵਿਊ ਦੇਣ ਵਾਸਤੇ। ਡੰਗਰ ਜੇ ਨਾ ਹੋਣ ਤੇ ਇਹਨਾਂ ਨੂੰ ਕੋਈ ਫੋਨ ਫਾਨ ਇਹਨਾਂ ਦਾ ਖੋਹਣ ਤੇ ਫਿਰ ਇਹਨਾਂ ਨੂੰ ਪਤਾ ਲੱਗੇ, ਵੱਡੇ ਵਲੌਗਰ।
मैं गाली नहीं दे सकता।
नहीं, गाली नहीं देना।
फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।